ਵਿੱਕੀ।
ਆ ਬੰਨ ਦੇ, ਆ ਲਵੇਟ, ਆ ਤੌਲੀਆ ਬੰਨ ਦੇ, ਤੌਲੀਆ ਬੰਨ ਦੇ।
ਕੀ ਨਾਮ ਹੈ?
ਉਮੇਸ਼ ਸਿੰਘ।
ਕੀ ਮੈਟਰ ਕੀ ਹੋਇਆ ਤੁਹਾਡੀ ਸਿਸਟਰ ਵਾਸਤੇ ਤੁਸੀਂ ਆਏ ਮੋਰਚਰੀ 'ਚ ਖੜੇ ਹੋ?
ਇਹ ਮੇਰੀ ਜੀ ਸਾਲੀ ਹੈ ਜੀ।
ਅੱਛਾ ਜੀ।
ਮੇਰੀ ਸਾਲੀ ਹੈ ਤੇ ਸਾਨੇ ਜਿੱਦੇ ਦੀ ਇਹ ਕੁੜੀ ਉਰੇ ਵਿਆਹੀ ਹੈ ਬਿਠੋਈ ਕਲਾਂ ਜੀ। ਉਦੋਂ ਬਾਅਦ ਐ ਮੰਨੋ ਵੀ 6 ਮਹੀਨੇ ਸਾਲ ਬਾਅਦ ਇਹਨਾਂ ਦੀ ਲੜਾਈ ਚੱਲਦੀ ਰਹੀ ਹੈ ਜੀ।
ਲੜਾਈ ਝਗੜਾ ਹੀ ਚੱਲਦਾ ਸੀਗਾ ਜੀ ਬਸ।
ਹੂੰ।
ਲੜਾਈ ਚੱਲਦੀ ਰਹੀ ਹੈ ਇਹਨਾਂ ਦੇ। ਦੋ ਵਾਰ ਅਸੀਂ ਦੋਨੋਂ ਜਣੇ, ਮੇਰਾ ਆਹ ਨਾਲ ਸਾਲਾ ਜੀ ਸੰਜੀਵ ਕੁਮਾਰ, ਅਸੀਂ ਦੋਨੋਂ ਜਣੇ ਜਾ ਕੇ ਆਪ ਨਿਬੇੜ ਕੇ ਆਏ ਹਾਂ, ਨਾਲ ਮੇਰੀ ਪਤਨੀ ਤੀ। ਅਸੀਂ ਜਾ ਕੇ ਉਦੋਂ ਨਿਬੇੜ ਕੇ ਆਏ ਹਾਂ, ਉਦੋਂ ਕੁੜੀ ਅਸੀਂ ਲੈ ਕੇ ਆਏ ਹਾਂ ਘਰੇ ਆਪਦੇ। ਉਦੋਂ ਬਾਅਦ ਇਹ ਫੇਰ ਉਹ ਘਰੋਂ ਲੈ ਕੇ ਗਿਆ। ਉਦੋਂ ਬਾਅਦ ਇਹ ਫੇਰ ਘਰੋਂ ਲੈ ਗਿਆ ਜੀ। ਘਰੋਂ ਲੈ ਜਾਣ ਤੋਂ ਬਾਅਦ ਫੇਰ ਇਹਨਾਂ ਦਾ ਇਹੀ ਕੰਮ ਚੱਲਦਾ ਰਿਹਾ। ਤਾਂ ਕੱਲ੍ਹ ਸਾਨੂੰ ਸਾਡੇ ਉਰੋਂ ਸਨੌਰ ਆਪਣੇ ਕਿੱਥੋਂ ਨੇ ਉਹ ਪ੍ਰਧਾਨ, ਆਪਣੇ ਲੁਧਿਆਣੇ ਤੋਂ, ਸਮਰਾਲੇ ਤੋਂ ਪ੍ਰਧਾਨ ਜੀ ਦਾ ਸਾਡੇ ਲਵੇ ਫੋਨ ਆਇਆ ਵੀ ਤੁਹਾਡੀ ਕੁੜੀ ਮਾਰਤੀ ਇਹਨਾਂ ਨੇ, ਵੀ ਉਹਦੇ ਚਾਕੂ ਮਾਰਿਆ ਜੀ।
ਸਮਰਾਲੇ ਤੋਂ। ਵੀ ਉਹਦੇ ਚਾਕੂ ਮਾਰਿਆ ਵੀ ਜਦ ਕਿ ਸਾਨੂੰ ਫੋਨ ਨਹੀਂ ਕੀਤਾ ਉਹਨੇ।
ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਨਾ ਕੁੜੀ ਦੇ, ਨਾ ਤਾਂ ਉਹਦੇ ਪ੍ਰਾਹੁਣੇ ਨੇ ਕੀਤਾ ਫੋਨ, ਨਾ ਉਹਦੇ ਜੇਠ ਨੇ, ਕਿਸੇ ਨੇ ਫੋਨ ਨਹੀਂ ਕੀਤਾ ਸਾਨੂੰ।
ਵੀ ਜਾਂ ਉਹਦੇ ਮਨ 'ਚ ਡਰ ਸੀਗਾ।
ਸਾਨੂੰ ਤਾਂ ਸਿਰਫ ਉੱਧਰੋਂ ਫੋਨ ਆਇਆ ਵੀ ਤੁਹਾਡੀ ਕੁੜੀ ਮਾਰਤੀ, ਵੀ ਤੁਸੀਂ ਉੱਥੇ ਪਹੁੰਚੋ ਜੀ।
ਹੂੰ।
ਜਦੋਂ ਉਰੇ ਆ ਕੇ ਦੇਖਿਆ, ਉਰੇ ਸਾਡੀ
ਤੇ ਮੈਂ ਬੱਸ ਦੇ ਵਿੱਚ ਸੀਗਾ ਰਸਤੇ 'ਚ, ਤੇ ਮੈਨੂੰ ਫੋਨ ਆਇਆ, ਕਹਿੰਦਾ ਸੋਨੂੰ ਵੀ ਹੁਣ ਤਾਂ 99% ਵੀ ਐਕਸਪਾਇਰ ਆ। ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਤੂੰ ਠੀਕ ਠੀਕ ਬੋਲ। ਕਹਿੰਦਾ, ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਪਿੰਡ ਚੱਲਿਆ, ਮੈਂ ਆਪਣੇ ਬੱਚੇ ਨੂੰ ਬੇਟੇ ਨੂੰ ਲੈਣ ਚੱਲਿਆ। ਮੈਂ ਕਿਹਾ ਚਲੋ ਠੀਕ ਆ। ਮੈਂ ਕਿਹਾ ਤੂੰ ਦੇਖ ਤਾਂ ਸਹੀ, ਉੱਥੇ ਤਾਂ ਖੜ੍ਹ ਜਾ, ਕੋਈ ਹੋਰ ਲਿਆਂਦਾ ਜਾ ਕੇ। ਤੇ ਕਹਿੰਦਾ ਨਹੀਂ, ਕਹਿੰਦਾ ਯਾਰ ਹੁਣ ਦੇਖ ਲੈ, ਪਤਾ ਲੱਗ ਗਿਆ, ਕਹਿੰਦਾ ਆਪਾਂ ਨੂੰ ਵੀ ਡਾਕਟਰ ਵੀ ਦਾ ਸਾਨੂੰ ਵੀ ਪਤਾ ਲੱਗ ਜਾਂਦਾ। ਮੈਂ ਕਿਹਾ ਚੱਲ ਠੀਕ ਆ ਭਰਾਵਾ। ਫਿਰ ਮੈਂ ਰਸਤੇ 'ਚ ਸੀਗਾ, ਚਲੋ ਮੈਂ ਆਟੋ ਚਲਾਉਣਾ, ਉਹਦੇ ਕਰਕੇ ਮੈਂ ਥੋੜ੍ਹਾ ਲੇਟ ਪਹੁੰਚਿਆ, 12 ਕੁ ਵਜੇ ਤੱਕ ਪਹੁੰਚ ਗਿਆ ਸੀ ਮੈਨੂੰ ਲੱਗਦਾ, 12 12:30 ਜੋ ਵੀ ਟਾਈਮ ਹੈ।
ਹੂੰ।
ਤੇ ਮੈਂ ਉਰੇ ਆ ਕੇ ਦੇਖਿਆ ਵੀ ਉਰੇ ਆ ਕੇ ਡੈਥ ਹੋ ਚੁੱਕੀ ਸੀਗੀ। ਅਮਰ ਹੋਸਪਿਟਲ 'ਚ ਆਏ ਸੀਗੇ, ਪਹਿਲੇ ਲੈ ਕੇ ਗਏ ਸੀਗੇ ਕੋਈ ਸਹਾਰਾ ਹੋਸਪਿਟਲ ਹੋਣਾ ਉਰੇ ਪਟਿਆਲੇ ਦੇ ਨੇੜੇ ਤੇੜੇ, ਅਤੇ ਉੱਥੋਂ ਪਤਾ ਨਹੀਂ ਇਹਨਾਂ ਨੇ ਜਵਾਬ ਜਵੂਬ ਦਿੱਤਾ, ਅਤੇ ਉਹ ਤੋਂ ਬਾਅਦ ਇਹ ਅਮਰ ਹੋਸਪਿਟਲ 'ਚ ਲਏ ਪ੍ਰਾਈਵੇਟ, ਅਤੇ ਉੱਥੇ ਮੈਂ ਜਦੋਂ ਜਾ ਕੇ ਦੇਖਿਆ ਵੀ ਉੱਥੇ ਐਕਸਪਾਇਰ ਹੋ ਚੁੱਕੇ ਸੀਗੇ ਉਹ।
ਹੂੰ। ਹੂੰ। ਕੀ ਮੈਟਰ ਕੀ ਹੋਇਆ ਸੀ, ਗੱਲ ਕੀ ਹੋਈ ਸੀ ਤੁਹਾਡੀ?
ਮੈਟਰ ਭਾਈ ਇਹਨਾਂ ਦਾ ਕੋਈ ਗੋਲਡ ਗੋਲਡ ਦਾ ਚੱਕਰ ਹੋਣਾ ਵੀ ਇਹਨਾਂ ਨੇ ਵੀ 10 ਤੋਲੇ ਦਾ ਗੋਲਡ ਉਹ ਕਹਿੰਦੇ ਨੇ, ਇਹ ਆਪਣੇ ਮੂੰਹੋਂ ਕਹਿੰਦਾ, ਸਾਨੂੰ ਨਹੀਂ ਪਤਾ, ਵੀ ਜਿਹੜਾ ਪ੍ਰਾਹੁਣਾ ਹੈ ਸਾਡਾ ਵੀ ਉਹ ਆਪਣੇ ਮੂੰਹੋਂ ਕਹਿ ਰਿਹਾ ਵੀ ਕਹਿੰਦਾ ਵੀ ਸਾਡਾ 10 ਤੋਲੇ ਦਾ ਸੀਗਾ ਗੋਲਡ, ਵੀ ਸਾਨੂੰ ਵੀ ਉਹ ਦੇ ਦਿਓ ਜਾਂ ਉਹਦੀ ਸਲਿੱਪ ਦੇ ਦਿਓ।
ਹੂੰ।
ਇਹ ਉਹਦੇ 'ਚ ਸਾਫ਼ ਵੀਡੀਓ ਦੇ ਵਿੱਚ ਸਾਫ਼ ਪਤਾ ਚੱਲ ਰਿਹਾ ਵੀ ਬੋਲਦੇ ਪਏ ਨੇ ਵੀ ਉਹ ਕਹਿੰਦੇ ਵੀ ਅਸੀਂ ਰੋਟੀ ਖਾ ਰਹੇ, ਵੀ ਰੋਟੀ ਵੀ ਤੁਸੀਂ ਵੀ ਰੋਟੀ ਖਾ ਰਹੇ ਵੀ ਬੰਦਾ ਵੀ ਚਲੋ ਕਹਿ ਦਿਓ ਵੀ ਹਾਂ ਵੀ ਕੋਈ ਗੱਲ ਨਹੀਂ, 10 ਮਿੰਟ ਤੱਕ ਤੈਨੂੰ ਦੇ ਦਿੰਦੇ ਹਾਂ।
ਹੂੰ।
ਵੀ ਉਹਦੇ ਨਾਲ ਉਹੀ ਹਿਸਾਬ ਪਿੱਛੇ ਪੈ ਮੰਗਣ ਪਿੱਛੇ ਜਾਂ ਗੋਲਡ ਮੰਗਣ ਪਿੱਛੇ ਵੀ ਉਹਨਾਂ ਨੇ ਲੜਾਈ ਕਰਨੀ ਸ਼ੁਰੂ ਕੀਤੀ, ਅਤੇ ਲੜਾਈ ਕਰਨੀ ਸ਼ੁਰੂ ਕੀਤੀ। ਉਹ ਤੋਂ ਬਾਅਦ ਇਹਨਾਂ ਨੇ ਪਿੰਡ ਵਾਲਿਆਂ ਨੇ ਚਲੋ ਅੰਦਰ ਵਾੜਤਾ ਇਹਨਾਂ ਨੂੰ। ਫਿਰ ਉਹ ਤੋਂ ਬਾਅਦ ਫਿਰ ਇਹ ਚਾਕੂ ਚੂਕੂ ਲੈ ਕੇ ਜਾਂ ਡੰਡਾ ਡੁੰਡਾ ਲੈ ਕੇ ਜਾਂ ਕਿਰਚ ਕੁਰਚ, ਮੈਨੂੰ ਨਹੀਂ ਦੇਖਿਆ ਵੀ ਜੋ ਵੀ ਆ ਉਹ ਵੀਡੀਓ ਦੇ ਵਿੱਚ ਸਾਫ਼ ਹੈ, ਅਤੇ ਉਹ ਉਹਦੇ ਮਾਰਿਆ। ਅਤੇ ਬਾਕੀ ਉਹ ਇਹਨੂੰ ਲੈ ਕੇ ਵੀ ਜਿਹੜਾ ਉਹਦਾ ਪ੍ਰਾਹੁਣਾ ਸਾਡਾ ਵੀ ਉਹਨੂੰ ਲੈ ਕੇ ਉੱਥੇ ਹੀ ਘੁੰਮੇ ਗਿਆ, ਵੀ ਇਹਨੂੰ ਕਹਿ ਰਹੇ ਨੇ ਵੀ ਪੱਟੀਆਂ ਕਰ ਦਿਓ, ਪੱਟੀ ਟੇਪ ਲਾ ਦਿਓ ਜਾਂ ਕੁਛ ਵੀ ਲਾ ਦਿਓ, ਵੀ ਤੁਸੀਂ ਉਹਨੂੰ ਚਾਕੂ ਲੱਗਿਆ ਵੀ ਤੁਸੀਂ ਉਹਨੂੰ ਲੈ ਕੇ ਵੀ ਤੁਸੀਂ ਉਹਨੂੰ ਹੋਸਪਿਟਲ 'ਚ ਜਾਓ, ਚਾਹੇ ਐਕਟਿਵਾ ਤੁਹਾਡੇ ਕੋਲ ਕਈ ਸਾਧਨ ਨੇ, ਅੱਜ ਕੱਲ੍ਹ ਹਰ ਘਰ ਦੇ ਵਿੱਚ ਸਾਧਨ ਹੈ, ਦੋ ਦੋ ਤਿੰਨ ਤਿੰਨ ਸਾਧਨ ਹੈਗੇ ਨੇ, ਮਾੜੇ ਤੋਂ ਮਾੜੇ ਕੋਲ ਵੀ ਇੱਕ ਇੱਕ ਸਾਧਨ ਤਾਂ ਹੈਗਾ ਹੀ ਆ। ਤੇ ਐਕਟਿਵਾ ਮੋਟਰਸਾਈਕਲ ਇਹਨਾਂ ਦੇ ਘਰੇ ਖੜ੍ਹਾ, ਵੀ ਤੁਸੀਂ ਉਹ ਐਕਟਿਵਾ 'ਤੇ ਲੈ ਕੇ ਆ ਜਾਓ ਤਿੰਨ ਬੰਦੇ, ਵੀ ਬੰਦੇ ਦੀ ਬੱਚੇ ਦੀ ਜਾਨ ਬਚ ਸਕਦੀ ਆ।
ਕੋਈ ਪੁਲਿਸ ਕਾਰਵਾਈ ਕੀਤੀ ਕੋਈ?
ਵੀ ਜੇ ਤੁਹਾਡਾ ਵੀ ਇਹਦੇ 'ਚ ਹੱਥ ਹੈ ਤਾਂ ਤੁਸੀਂ ਵੀ ਸਾਰੇ ਰਲੇ ਮਿਲੇ ਹੀ ਹੋ। ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਹਨਾਂ 'ਤੇ ਕਾਰਵਾਈ ਹੋਵੇ ਚਾਰਾਂ 'ਤੇ ਹੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ
ਚਾਰ ਕੌਣ ਕੌਣ ਜੀ?
ਇਹ ਇੱਕ ਹੈਗਾ ਜੀ ਇਹਨਾਂ ਦਾ, ਮੇਰੀ ਆਹ ਜਿਹੜੇ ਸਾਡਾ ਪ੍ਰਾਹੁਣਾ ਸੀਗਾ, ਇੱਕ ਇਹਦਾ ਜੇਠ ਹੋ ਗਿਆ ਮੇਰੇ ਸਿਸਟਰ ਦਾ, ਅਤੇ ਇੱਕ ਉਹਦੀ ਜਠਾਣੀ ਉਹਦੀ ਵਾਈਫ, ਅਤੇ ਇੱਕ ਉਹਦੀ ਮਾਤਾ।
ਇੱਕ ਜੇਠ ਹੋ ਗਿਆ,
ਅਤੇ ਬਾਕੀ ਇਹਨਾਂ ਦੀ ਕਾਰਵਾਈ ਹੋਵੇ ਅਤੇ ਜਿਹੜੇ ਵਿੱਚ ਹੋਰ ਮੇਨ ਨੇ ਰਲੀ ਮਿਲੀ ਭਗਤੀ ਵੀ ਇਹਨਾਂ ਦੇ ਸਾਰੇ ਸਖਤ ਕਾਰਵਾਈ ਹੋਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਬਾਕੀ ਉਹਦੇ
ਹੁਣ ਵੈਸੇ ਕਿਹੜੇ ਥਾਣੇ 'ਚ FIR ਵਗੈਰਾ ਕੀਤੀ ਗਈ ਹੈ?
ਪਸਿਆਣਾ ਥਾਣਾ ਹੈ ਜੀ ਆਪਣੇ, ਪਸਿਆਣੇ ਆ ਭਾਖੜਾ ਲਵੇ ਪਸਿਆਣਾ।
ਭਾਖੜਾ ਦੇ ਕੋਲੇ ਕੋਈ ਸਿਆਣਾ ਥਾਣਾ।
ਪੁਲਿਸ ਆਈ ਹੈ ਹੁਣ ਤੱਕ, ਕੋਈ ਕਾਰਵਾਈ ਹੋਈ ਹੈ?
ਨਹੀਂ, ਹੁਣ ਕੋਈ ਵੀ ਨਹੀਂ ਆਇਆ ਜੀ ਅੱਜ,
ਹਾਂ, ਅੱਜ ਨਹੀਂ ਆਈ, ਕੱਲ੍ਹ ਸੀਗਾ ਜੀ।
ਅਰੈਸਟ ਪਈ ਹੈ ਜੀ ਕਿਸੇ ਦੀ ਹੁਣ ਤੱਕ?
ਕੱਲ੍ਹ ਹੀ ਤੀ ਅਰੈਸਟ ਕੱਲੀ ਉਹਦੇ ਜੇਠ ਦੀ ਪਈ ਹੈ ਜੀ, ਹੋਰ ਜਿਹੜੀ ਉਹਦੀ ਮਾਂ ਤੀਗੀ ਉਹ ਇਹਨਾਂ ਨੇ ਛਡਾਤੀ ਜੀ।
ਜੇਲ੍ਹ ਦੀ ਪਈ ਹੈ ਜੀ।
ਕੱਲ੍ਹ ਉਹਦਾ ਉਰੇ ਰੁੱਕੇ 'ਚ ਨਾਮ ਤੀਗਾ ਜੀ।
ਜਿਹੜਾ ਸਾਡਾ ਪ੍ਰਾਹੁਣਾ ਸੀਗਾ, ਅਸੀਂ ਉੱਧਰ ਮੌਕੇ 'ਤੇ ਦੇਖਣ ਗਏ ਸੀ ਮੁਲਾਜ਼ਮਾਂ ਨਾਲ ਅਤੇ
ਹੁਣ ਵੀ ਤੁਹਾਡੇ ਸਿਸਟਰ ਮਤਲਬ ਮੋਚਰੀ 'ਚ ਹੀ ਹੈ ਹਲੇ ਵੀ?
ਹਾਂਜੀ ਹਾਂਜੀ, ਫਰੀਜ਼ਰ 'ਚ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ।